ਸਤਿ ਸ਼੍ਰੀ ਅਕਾਲ ਜੀ, ਉਮੀਦ ਆ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਰਿਆੜਕੀ ਪਬਲਿਕ ਸਕੂਲ ਤੁਗਲਵਾਲ ਗੁਰਦਾਸਪੁਰ ਤੋਂ ਸਕੂਲ ਦੇ ਵਿਦਿਆਰਥੀਆਂ ਨੂੰ ਲੈ ਕੇ ਚੱਲੇ ਆ ਜੀ ਅਨੰਦਪੁਰ ਸਾਹਿਬ ਤੇ ਉੱਥੇ ਦਰਸ਼ਨ ਮੇਲੇ ਕਰਵਾਉਣ ਵਾਸਤੇ। ਤੇ ਅਸੀਂ ਪਹੁੰਚ ਗਏ ਆ ਜੀ ਭਾਮ ਪਿੰਡ ਦੇ ਲਾਗੇ। ਤੇ ਇਹ ਆ ਜੀ ਸਾਡਾ ਡਰਾਈਵਰ ਸਾਹਿਬ ਜੋ ਗੱਡੀ ਚਲਾ ਰਿਹਾ। ਤੇ ਅੱਠ ਬੱਸਾਂ ਗਈਆਂ ਜੀ ਤੇ ਕਾਫੀ ਬੱਚੇ ਗਏ ਆ। ਤੇ ਹੁਣ ਅਸੀਂ ਆ ਗਏ ਲਾਈਟਾਂ ਵਾਲੇ ਚੌਂਕ 'ਚ ਤੇ ਲਾਈਟਾਂ ਵਾਲੇ ਚੌਂਕ ਤੋਂ ਮੁੜ ਗਏ ਆ ਜੀ ਟਾਂਡੇ ਵਾਲੀ ਸਾਈਡ ਨੂੰ। ਤੇ ਤਿੰਨ ਚਾਰ ਬੱਸਾਂ ਅੱਗੇ ਆ ਜੀ, ਤਿੰਨ ਚਾਰ ਪਿੱਛੇ ਆ ਜੀ। ਅਸੀਂ ਪਹੁੰਚ ਚੁੱਕੇ ਆ ਪਿੰਡ ਮਾੜੀ ਪੰਨਵਾ। ਤੁਸੀਂ ਵੇਖਿਆ ਉਹ ਬਬਲੂ ਹੁਣਾਂ ਨਾਲ ਜਿਨ੍ਹਾਂ ਨਾਲ ਅਸੀਂ ਵੀਡੀਓ ਬਣਾਉਂਦੇ, ਉਹਨਾਂ ਦਾ ਪਿੰਡ ਆ ਜੀ ਮਾੜੀ ਪੰਨਵਾ। ਤੇ ਇਹ ਆ ਜੀ ਬਾਬਾ ਮੰਝ ਸਾਹਿਬ, ਕਾਫੀ ਵੱਡਾ ਗੁਰਦੁਆਰਾ ਤੇ ਬਹੁਤ ਵੱਡਾ ਹੀ ਇੱਥੇ ਸਮਾਗਮ ਹੁੰਦਾ ਵਾ ਤੇ ਕਬੱਡੀ ਕੱਪ ਹੁੰਦਾ ਵਾ। ਤੇ ਇਹ ਆ ਜੀ ਬਾਬਾ ਮੰਝ ਸਾਹਿਬ, ਕਰੋ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ। ਤੇ ਹੁਣ ਆ ਗਏ ਜੀ ਅਸੀਂ ਪੁਲ ਤੇ, ਬਿਆਸ ਦਰਿਆ ਦੇ ਪੁਲ ਤੇ। ਤੇ ਇਹ ਪੁਲ ਜਿਹੜਾ ਕਾਫੀ ਟੁੱਟਾ ਵਾ ਉੱਤੋਂ ਤੇ ਹੌਲੀ ਹੌਲੀ ਜਾਣਾ ਪੈਣ ਡਿਆ। ਤੇ ਇੱਧਰ ਵੇਖੋ ਜੀ, ਦਰਿਆ ਦੇ ਜਦੋਂ ਪਾਣੀ ਆਇਆ ਸੀ ਕਾਫੀ ਮਾਰ ਪਈ ਸੀ। ਤੇ ਉਹ ਥੋੜ੍ਹਾ ਹੀ ਦਰਿਆ ਹੁਣ ਇੱਕ ਸਾਈਡ ਤੇ ਵਗ ਰਿਹਾ ਵਾ, ਬਾਕੀ ਇਹ ਆ ਵੀ ਕਾਫੀ ਪੱਧਰ ਹੀ ਹੋ ਗਿਆ। ਵੇਖੋ, ਮੈਂ ਤੁਹਾਨੂੰ ਜ਼ੂਮ ਕਰਕੇ ਵਿਖਾਇਆ, ਇੱਧਰ ਵਿਖਾਉਣਾ ਜੀ, ਇੱਧਰ ਵੀ ਸਾਈਡ ਉਹੀ ਤਰ੍ਹਾਂ, ਬਾਕੀ ਸਾਰਾ ਠੀਕ ਆ। ਤੇ ਥੋੜ੍ਹੀ ਸਾਈਡ ਆ ਵੇਖੋ, ਇੱਧਰੋਂ ਦੀ ਪਾਣੀ ਜਾ ਰਿਹਾ, ਬਾਕੀ ਸਾਰਾ ਦਰਿਆ ਜਿਹੜਾ ਬਿਲਕੁਲ ਥੱਲੇ ਚੱਲ ਗਿਆ। ਤੇ ਹੁਣ ਆ ਗਏ ਆ ਜੀ ਇੱਥੇ ਪੁਲਿਸ ਨਾਕਾ, ਤੁਸੀਂ ਸਾਰਿਆਂ ਨੇ ਵੇਖਿਆ ਹੋਊਗਾ ਜਦੋਂ ਦਰਿਆ ਪਾਰ ਕਰਦੇ ਆ ਤੇ ਅਗਲੇ ਬੰਨੇ ਨਾਕਾ ਲੱਗਾ ਬਹੁਤ ਵੱਡਾ, ਇਹ ਚੈਕਿੰਗ ਵਾਸਤੇ। ਤੇ ਹੁਣ ਅਸੀਂ ਚੜ੍ਹ ਗਏ ਹਾਂ ਜੀ ਟਾਂਡੇ ਵਾਲੇ ਰੋਡ ਤੇ। ਤੇ ਆਹ ਆ ਗਿਆ ਜੀ ਜਦੋਂ ਟਾਂਡੇ ਨੂੰ ਜਾਈਦਾ ਤੇ ਗੁਰਦੁਆਰਾ ਸਾਹਿਬ ਹੈਗਾ ਨਹਿਰ ਤੇ, ਨਹਿਰ ਦਾ ਪੁਲ ਜਿਹਾ, ਉਹਦੇ ਉੱਤੇ ਗੁਰਦੁਆਰਾ ਸਾਹਿਬ ਆ, ਬਹੁਤ ਵੱਡਾ ਗੁਰਦੁਆਰਾ। ਤੇ ਇਹ ਵੀ ਤੁਸੀਂ ਜਦੋਂ ਟਾਂਡੇ ਨੂੰ ਜਾਂਦੇ ਜੇ ਉਦੋਂ ਦਰਸ਼ਨ ਕੀਤੇ ਹੋਣਗੇ, ਕਰੋ ਦਰਸ਼ਨ ਗੁਰਦੁਆਰਾ ਸਾਹਿਬ ਜੀ ਦੇ। ਵਾਹਿਗੁਰੂ। ਤੇ ਹੁਣ ਅਸੀਂ ਟਾਂਡੇ ਤੋਂ ਤੁਰ ਪਏ ਹਾਂ ਜੀ ਹੁਸ਼ਿਆਰਪੁਰ ਵਾਲੀ ਸਾਈਡ ਤੇ ਹੁਸ਼ਿਆਰਪੁਰ ਵਾਲੀ ਸੜਕ ਤੇ ਚੜ੍ਹ ਗਏ ਹਾਂ।
ਤੇ ਤੁਹਾਨੂੰ ਪੂਰਾ ਹੌਲੀ ਹੌਲੀ ਜਿੰਨਾ ਵਲੌਗ ਬਣੂਗਾ ਸਾਰਾ ਵਲੌਗ ਤੁਹਾਨੂੰ ਵਿਖਾਵਾਂਗੇ। ਤੇ ਅਸੀਂ ਚੱਲ ਗਏ ਹਾਂ ਹੁਸ਼ਿਆਰਪੁਰ ਤੋਂ ਅੱਗੇ, ਤੇ ਉਹ ਸਾਹਮਣੇ ਤੁਹਾਨੂੰ ਜ਼ੂਮ ਕਰਕੇ ਵਿਖਾਲਣ ਲੱਗਾ ਵੀ ਪਹਾੜੀਆਂ ਆ ਗਈਆਂ ਹੁਣ ਬਹੁਤ ਵਧੀਆ ਆ, ਜੰਗਲ ਜਿਹਾ, ਤੇ ਉਹ ਉੱਚੀਆਂ ਉੱਚੀਆਂ ਪਹਾੜੀਆਂ ਵਾ, ਗਾੜੀ ਵੱਡੀਆਂ ਪਹਾੜੀਆਂ ਆਉਂਦੀਆਂ ਤੇ ਉਹ ਵੀ ਵਿਖਾਲਦੇ ਆ। ਉਹ ਵੇਖੋ ਜ਼ੂਮ ਕਰਕੇ ਵਿਖਾਦਾ, ਵੇਖੋ ਕਿੱਡੀ ਤਗੜੀ ਪਹਾੜੀ ਹੈ ਜੀ। ਸੜਕ ਕਾਫੀ ਖਰਾਬ ਆ, ਇਹਦੇ ਉੱਤੇ ਆਹ ਵੇਖੋ ਪਿਆ ਵਾ ਪੱਥਰ ਜਿਹਾ, ਮਿੱਟੀ ਜਿਹੀ ਗੜਕਾ ਜਿਹਾ, ਉਹਦੇ ਕਰਕੇ ਫਿਰ ਥੋੜ੍ਹਾ ਹੁਣ ਪਹਾੜੀਆਂ ਉੱਚੀਆਂ ਹੋ ਗਈਆਂ ਵਾ ਤੇ ਇਸ ਕਰਕੇ ਮੈਂ ਬੱਸ ਦੇ ਵਿੱਚ ਬੈਠਾ ਵਾਂ ਤੇ ਉੱਥੇ ਤੱਕ ਨਹੀਂ ਵਿਖਾ ਸਕਦਾ।
ਹਾਂਜੀ ਹਾਂਜੀ। ਹੈਂ? ਅੱਛਾ।
ਪਹਾੜੀਆਂ ਉੱਦਾਂ ਕਾਫੀ ਵੱਡੀਆਂ ਆ ਗਈਆਂ ਹੁਣ, ਤੇ ਆਹ ਹੀ ਪਹਾੜੀਆਂ ਦੇ ਲਾਗੋਂ ਦੀ ਆਹ ਵੇਖੋ ਜੇ ਸੀ ਬੀ ਦੇ ਨਾਲ ਉਹਨਾਂ ਨੇ ਕੱਟ ਕੱਟ ਕੇ ਰਾਹ ਬਣਾਇਆ, ਹੋਰ ਚੌੜਾ ਕੀਤਾ। ਨਾਲੇ ਇਹਦੇ ਉੱਤੇ ਆਹ ਵੇਖੋ ਰਾਹ ਦੇ ਉੱਤੇ ਨਾ ਪੱਥਰ ਜਿਹਾ ਪਿਆ ਵਾ, ਤੇ ਬੱਸ ਵੀ ਜਿਹੜੀ ਆ ਵੀ ਅਸੀਂ ਆਪਣੇ ਹਿਸਾਬ ਨਾਲ ਹੌਲੀ ਹੌਲੀ ਲੈ ਕੇ ਜਾਣਾ। ਹੁਣ ਆਇਆ ਗਾੜੀ ਬਹੁਤ ਹੀ ਤਗੜੀ ਪਹਾੜੀ ਆ ਤੇ ਹੁਣ ਨਹੀਂ ਵਿਖਾ ਸਕਦਾ। ਉਹ ਵੇਖੋ ਹੁਣ ਫੇਰ ਪੱਧਰਾ ਆਇਆ ਥੋੜ੍ਹਾ ਜਿਹਾ, ਉਹ ਵੇਖੋ ਕਿੱਡੀਆਂ ਕਿੱਡੀਆਂ ਪਹਾੜੀਆਂ। ਗਾੜੀ ਆ ਗਈ ਜੀ ਨਦੀ, ਨਦੀ ਦਾ ਪੁਲ ਜਿਹੜਾ ਵੇ ਇੱਥੇ ਵੀ ਆਹ ਵੇਖੋ ਕਿੱਦਾਂ ਹਜੋਕੇ ਵੱਜਣ ਡੇ ਆ, ਉੱਤੋਂ ਟੋਏ ਪਏ ਆ। ਤੇ ਰਿਪੇਅਰ ਸ਼ਾਇਦ ਇਹਦੀ ਵੀ ਰਿਪੇਅਰ ਹੋਵੇ, ਮਗਰੋਂ ਸੜਕ ਦੀ ਰਿਪੇਅਰ ਤੇ ਹੋ ਰਹੀ ਆ। ਇਹਦੇ ਵਿੱਚ ਵੀ ਪਾਣੀ ਜਿਹੜਾ ਵਾ ਥੋੜ੍ਹਾ ਘੱਟ ਹੀ ਆ, ਬਾਕੀ ਸਾਰਾ ਵੀ ਨਦੀ ਚੋਂ ਪਾਣੀ ਸੁੱਕਾ ਵਾ। ਇੱਕ ਸਾਈਡ ਨੂੰ ਜਿੱਦਾਂ ਦਰਿਆ ਦਾ ਸੀ ਉੱਦਾਂ ਹੀ ਇਹ ਇੱਕ ਸਾਈਡ ਨੂੰ ਥੋੜ੍ਹਾ ਜਿਹਾ ਵਗ ਰਿਹਾ। ਤੇ ਹੁਣ ਆ ਗਏ ਜੀ ਅਸੀਂ ਫਾਟਕ ਤੇ, ਫਾਟਕ ਤੇ ਆ ਗਏ ਹਾਂ, ਟ੍ਰੇਨ ਲੰਘਣ ਵਾਲੀ ਆ ਤੇ ਅਸੀਂ ਖਲੋ ਗਏ ਹਾਂ ਜੀ ਬੱਸ ਖਲਿਆਰ ਕੇ, ਕਾਫੀ ਟਾਈਮ ਤੋਂ ਖਲੋਤੇ।
ਇੱਥੇ ਆ ਜੀ ਵੇਖੋ, ਅਸੀਂ ਆ ਗਏ ਆ ਟ੍ਰੇਨ ਫਾਟਕ ਤੇ। ਮਗਰ ਵੀ ਜਾਮ ਲੱਗਾ ਆ। ਨਾਲ ਆਇਆ ਜੀ ਸਾਡੇ ਅੰਕਲ ਤੇ ਆ ਜੱਗਾ।
ਆਹ ਸਾਡਾ ਜੀ ਡਰਾਈਵਰ, ਆਹ ਅੰਕਲ ਜੀ ਵੀ ਨਾਲ ਆਏ ਆ, ਤੇ ਇਹਦਾ ਨਾਂ ਸੀ ਜੱਗੂ ਤੇ ਡਰਾਈਵਰ ਦਾ, ਤੇ ਅੰਕਲ ਦੇ ਨਾਂ ਦਾ ਮੈਨੂੰ ਪਤਾ ਨਹੀਂ। ਤੇ ਹੁਣ ਟ੍ਰੇਨ ਗਈ ਆ ਜੀ ਲੰਘ, ਤੇ ਅਸੀਂ ਚੱਲ ਗਏ ਹਾਂ ਜੀ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ। ਤੇ ਹੁਣ ਕਰਾਂਗੇ ਜੀ ਦਰਸ਼ਨ ਗੁਰੂ ਮਹਾਰਾਜ ਦੇ। ਕਰੋ ਜੀ ਦਰਸ਼ਨ ਗੁਰੂ ਮਹਾਰਾਜ ਦੇ, ਤੇ ਫੇਰ ਵੇਖਾਂਗੇ ਅਸੀਂ ਅਜੂਬਾ। ਤੇ ਤੁਸੀਂ ਵੀ ਸਾਰਿਆਂ ਨੇ ਦਰਸ਼ਨ ਕੀਤੇ ਹੋਣੇ ਆ ਜੀ। ਵੇਖੋ ਜੀ ਬੜਾ ਵਧੀਆ, ਇੱਧਰ ਵੀ ਪਾਣੀ ਆ, ਉੱਧਰ ਵੀ ਪਾਣੀ ਆ, ਤੇ ਉਹ ਸਾਹਮਣੇ ਬ੍ਰਿਜ, ਤੇ ਇਹਦੇ ਅੰਦਰ ਐਂਟਰੀ ਕਰਾਂਗੇ ਤੇ ਫੇਰ ਤੁਹਾਨੂੰ। ਪਰ ਇਹ ਆ ਵੀ ਹੁਣ ਸਾਨੂੰ ਉਹਨਾਂ ਨੇ ਬੋਲਤਾ ਕਿ ਅੰਦਰ ਜਾ ਕੇ ਵੀਡੀਓ ਜਿਹੜੀ ਨਹੀਂ ਬਣਾਉਣੀ, ਤੇ ਅਸੀਂ ਜਿਹੜੀ ਆ ਬਾਹਰੋਂ ਹੀ ਵੀਡੀਓ ਬਣਾ ਸਕਦੇ ਹਾਂ, ਅੰਦਰ ਜਾ ਕੇ ਵੀਡੀਓ ਨਹੀਂ ਬਣਾਉਣੀ। ਇਸ ਕਰਕੇ ਅਸੀਂ ਅੰਦਰ ਦੀ ਵੀਡੀਓ ਨਹੀਂ ਬਣਾਵਾਂਗੇ। ਜਦੋਂ ਅਸੀਂ ਗੁਰੂ ਘਰ ਜਾਵਾਂਗੇ, ਉੱਥੇ ਫੇਰ ਵੀਡੀਓ ਬਣਾਵਾਂਗੇ, ਕਿਉਂਕਿ ਹੁਣ ਅਸੀਂ ਚੱਲੇ ਹਾਂ ਉੱਪਰ ਅਤੇ ਉੱਪਰ ਜਾ ਕੇ ਥੋੜ੍ਹੀ ਵੀਡੀਓ ਬਣਾ ਸਕਦੇ ਹਾਂ। ਜਦੋਂ ਅਸੀਂ ਅੰਦਰ ਐਂਟਰੀ ਕਰਾਂਗੇ ਫੇਰ ਨਹੀਂ। ਅਤੇ ਵੇਖੋ ਉੱਪਰ ਦਾ ਵਿਊ ਕਿੰਨਾ ਸ਼ਾਨਦਾਰ ਆ। ਅਤੇ ਇਹ ਜਾ ਰਹੇ ਆ ਜੀ ਆਰ ਪੀ ਐਸ ਵਿਦਿਆਰਥੀ ਅਤੇ ਸਾਰੇ ਬੜੇ ਖੁਸ਼ ਆ ਜੀ। ਅਤੇ
ਮੱਥਾ ਟੇਕਿਆ ਤੂੰ ਪਹਿਲੀ ਵਾਰੀ ਆਇਆ?
ਹੁਣ ਆ ਗਏ ਆ ਜੀ ਗੁਰਦੁਆਰਾ ਕੇਸਗੜ੍ਹ ਸਾਹਿਬ ਅਤੇ ਇੱਥੇ ਮੱਥਾ ਟੇਕਾਂਗੇ। ਆਹ ਡਰਾਈਵਰ ਇਕੱਠੇ ਹੋਏ ਆ ਜੀ, ਆਹ ਵੀ ਡਰਾਈਵਰ ਆ ਜੀ ਅਤੇ ਇਹ ਲੈ ਕੇ ਆਏ ਆ ਜੀ ਸਾਰੇ ਬੱਚਿਆਂ ਨੂੰ। ਸਭ ਤੋਂ ਵੱਡਾ ਸਹਿਯੋਗ ਸਾਡੇ ਪ੍ਰਿੰਸੀਪਲ ਸਾਹਿਬਾ ਸਾਹਿਬ ਦਾ ਅਤੇ ਦੂਜੇ ਨੰਬਰ 'ਤੇ ਡਰਾਈਵਰਾਂ ਦਾ ਅਤੇ ਨਾਲ ਟੀਚਰਾਂ ਦਾ, ਜਿਹੜੇ ਸਾਰੇ ਸਹਿਯੋਗ ਦੇਣ ਡੇ। ਅਤੇ ਇੱਧਰ ਆ ਜੀ ਬਾਬਾ ਜੀ ਗਏ ਆ ਜੀ ਕਵੀਸ਼ਰੀ ਕਰਨ ਅਤੇ ਸਾਡੇ ਜਿਹੜੇ ਬੱਚੇ ਆਰ ਪੀ ਐਸ ਦੇ ਸਾਰੇ ਪਿਆਰ ਦੇ ਨਾਲ ਗਏ ਆ ਜੀ ਸਰਵਣ ਕਰਨ। ਅਤੇ ਇੱਧਰ ਸੰਗਤ ਬੈਠੀ ਆ ਜੀ। ਸਾਰੇ ਬੱਚੇ ਹੀ ਬੜੇ ਪਿਆਰ ਸਤਿਕਾਰ ਨਾਲ ਕਵੀਸ਼ਰੀ ਸਰਵਣ ਕਰ ਰਹੇ ਆ।